ਲੁਧਿਆਣਾ ਦੇ ਇੱਕ ਸਕੂਲ ਨੂੰ ਬੰਬ ਦੇ ਨਾਲ ਉਡਾਨ ਦੀ ਧਮਕੀ ਮਿਲੀ ਆ, ਜਿਸ ਤੋਂ ਬਾਅਦ ਸਕੂਲ ਨੂੰ ਬੰਦ ਕਰ ਦਿੱਤਾ ਗਿਆ ਵਾ। ਤਸਵੀਰਾਂ ਦਿਖਾ ਦਿੰਨੇ ਆ, ਧਾਂਦਰਾ ਇਲਾਕੇ ਦੇ ਵਿੱਚ ਅਸੀਂ ਮੌਜੂਦ ਹੈਗੇ ਆ। ਸ਼੍ਰੀ ਗੁਰੂ ਹਰਿਕ੍ਰਿਸ਼ਨ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਹੈਗਾ ਵਾ, ਜਿਸ ਨੂੰ ਬੰਬ ਦੇ ਨਾਲ ਉਡਾਨ ਦੀ ਜਿਹੜੀ ਆ ਧਮਕੀ ਦਿੱਤੀ ਗਈ ਆ। ਇਹ ਈਮੇਲ ਦੇ ਰਾਹੀਂ ਇੱਕ ਧਮਕੀ ਦਿੱਤੀ ਗਈ ਆ। ਕੱਲ ਸਕੂਲ ਦੇ ਪ੍ਰਿੰਸੀਪਲ ਨੂੰ ਇੱਕ ਈਮੇਲ ਆਈ ਸੀ, ਜਿਸ ਦੇ ਵਿੱਚ ਲਿਖਿਆ ਗਿਆ ਸੀ ਕਿ ਪੰਜ ਤਰੀਕ ਨੂੰ ਸਕੂਲ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ। ਤਾਂ ਉਸ ਤੋਂ ਬਾਅਦ ਲਗਾਤਾਰ ਪੁਲਿਸ ਦੀਆਂ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚੀ ਹੋਈਆਂ ਨੇ, ਜਾਂਚ ਕਰ ਰਹੀਆਂ ਨੇ। ਕੱਲ ਵੀ ਸਕੂਲ ਦੇ ਵਿੱਚ ਦੇਰ ਰਾਤ ਪੁਲਿਸ ਜਿਹੜੀ ਪਹੁੰਚੀ ਸੀਗੀ, ਪੂਰਾ ਸਕੂਲ ਦੇ ਵਿੱਚ ਸਰਚ ਕੀਤਾ ਗਿਆ ਸੀਗਾ। ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਬੰਬ ਜਾਂ ਕਿਸੇ ਤਰ੍ਹਾਂ ਦੀ ਕੋਈ ਚੀਜ਼ ਜਿਹੜੀ ਹੈ ਸਕੂਲ ਦੇ ਵਿੱਚ ਨਹੀਂ ਮਿਲੀ ਆ। ਪੁਲਿਸ ਨੇ ਉਸ ਈਮੇਲ ਦੀ ਵੀ ਜਾਂਚ ਕੀਤੀ ਆ, ਜੋ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਇੱਕ ਮੋਬਾਈਲ ਤੋਂ ਇਹ ਮੇਲ ਜਿਹੜੀ ਆ ਭੇਜੀ ਗਈ ਸੀ। ਤਾਂ ਇਹ ਮੋਬਾਈਲ ਤੋਂ ਭੇਜੀ ਗਈ ਆ ਔਰ ਨੰਬਰ ਜਿਹੜਾ ਵਾ ਉਹ ਬਿਹਾਰ ਦਾ ਨੰਬਰ ਦੱਸਿਆ ਜਾ ਰਿਹਾ ਵਾ। ਫਿਲਹਾਲ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਆ। ਪੁਲਿਸ ਦੀਆਂ ਟੀਮਾਂ ਮੌਕੇ ਤੇ ਨੇ। ਪੁਲਿਸ ਨੇ ਪੂਰੇ ਸਕੂਲ ਦੇ ਵਿੱਚ ਸਰਚ ਵੀ ਕੀਤੀ ਆ, ਪੂਰੀ ਸਕੂਲ ਦੀ ਇੱਕ ਇੱਕ ਕੋਨਾ ਜਿਹੜਾ ਵਾ ਉਹ ਛਾਨ ਮਾਰਿਆ ਵਾ, ਪਰ ਸਕੂਲ ਦੇ ਵਿੱਚੋਂ ਕਿਸੇ ਤਰ੍ਹਾਂ ਦਾ ਕੋਈ ਵੀ ਬੰਬ ਜਾਂ ਕਿਸੇ ਤਰ੍ਹਾਂ ਦੀ ਕੋਈ ਚੀਜ਼ ਜਿਹੜੀ ਆ ਉਹ ਨਹੀਂ ਮਿਲੀ ਆ। ਹਾਲਾਂਕਿ ਸਕੂਲ ਦੇ ਵਿੱਚ ਪੁਲਿਸ ਮੌਜੂਦ ਹੈਗੀ ਆ, ਪੁਲਿਸ ਜਾਂਚ ਪੜਤਾਲ ਕਰ ਰਹੀ ਆ, ਪੁੱਛਗਿੱਛ ਕੀਤੀ ਜਾ ਰਹੀ ਆ। ਕੋਈ ਸ਼ਰਾਰਤ, ਪੁਲਿਸ ਵੱਲੋਂ ਜੋ ਜਾਣਕਾਰੀ ਹੈ ਕਿ ਸੂਤਰ ਜੋ ਜਾਣਕਾਰੀ ਦੇ ਰਹੇ ਨੇ ਕਿ ਕੋਈ ਸ਼ਰਾਰਤ ਜਿਹੜੀ ਆ ਹੋ ਸਕਦੀ ਆ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਆ, ਕਿਉਂਕਿ ਮੈਟਰ ਬਹੁਤ ਸੀਰੀਅਸ ਆ, ਕਿਉਂਕਿ ਇੱਕ ਸਕੂਲ ਨੂੰ ਬੰਬ ਦੇ ਨਾਲ ਉਡਾਨ ਦੀ ਧਮਕੀ ਮਿਲੀ ਹੈ। ਤਾਂ ਦੇਖ ਸਕਦੇ ਹੋ ਪੁਲਿਸ ਦੇ ਅਧਿਕਾਰੀ ਜਿਹੜੇ ਨੇ ਉਹ ਮੌਕੇ ਤੇ ਹੈਗੇ ਨੇ। ਤਾਂ ਪੁਲਿਸ ਵੱਖ-ਵੱਖ ਟੀਮਾਂ ਜਿਹੜੀਆਂ ਉਹਨਾਂ ਦੀਆਂ ਜਾਂਚ ਕਰ ਰਹੀਆਂ ਨੇ। ਇਹ ਸਕੂਲ ਜਿਹੜਾ ਵਾ ਇਸ ਵਕਤ ਇਸ ਦੇ ਸਾਰੇ ਗੇਟ ਜਿਹੜੇ ਨੇ ਸੀਲ ਕੀਤੇ ਹੋਏ ਨੇ। ਸਕੂਲ ਦੇ ਵਿੱਚ ਛੁੱਟੀ ਵੀ ਕੀਤੀ ਗਈ ਹੈ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦੀ ਸਰਚ ਅੰਦਰ ਕੀਤੀ ਗਈ ਹੈ ਪੂਰੀ?
ਸਰ, ਐਂਟੀ ਸਾਬੋਟੇਜ ਚੈੱਕ ਕਰਵਾ ਲਿਆ ਸਰ।
ਸਾਰਾ ਚੈੱਕ ਕੀਤਾ ਜੀ?
ਹਾਂਜੀ, ਸਾਰਾ ਚੈੱਕ ਕੀਤਾ।
ਇੱਕ ਇੱਕ ਕੋਨਾ ਕੋਨਾ ਚੈੱਕ ਕਰ ਲਿਆ।
ਹਾਂਜੀ, ਬਿਲਕੁਲ ਬਰਾਬਰ ਸਰ। ਹਾਂਜੀ।
ਕੀ ਪਤਾ ਲੱਗਾ, ਕੁਝ ਪਤਾ ਲੱਗ ਪਾਇਆ
ਨਹੀਂ ਸਰ, ਕੋਈ ਕੋਈ ਗੱਲਬਾਤ ਨਹੀਂ ਇੱਥੇ ਸਰ। ਹਾਂਜੀ।
ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਪਤਾ?
ਨਹੀਂ ਸਰ, ਕੋਈ ਗੱਲਬਾਤ ਨਹੀਂ।
ਇਹ ਕਿੰਨੇ ਕੁ ਵਜੇ ਕੋਈ ਪਤਾ ਲੱਗਿਆ ਕਦੋਂ ਮੇਲ ਆਈ ਹੈ?
ਸਰ, ਕੱਲ ਕੱਲ ਹੀ ਕੋਈ ਮੇਲ ਆਈ ਸਰ।
ਕੱਲ ਆਈ ਹੈ ਮੇਲ।
ਹਾਂਜੀ ਸਰ।
ਤੇ ਕਹਿੰਦੇ ਕੋਈ ਬਿਹਾਰ ਦਾ ਨੰਬਰ ਆ ਜਿਸ ਦੇ ਰਾਹੀਂ ਇਹ ਮੇਲ ਭੇਜੀ ਗਈ ਹੈ ਕੁਝ?
ਹਾਂਜੀ ਸਰ, ਕਹਿੰਦੇ ਇਹੀ ਬਿਹਾਰ ਦਾ ਨੰਬਰ ਆ ਕੋਈ ਜੀ। ਹਾਂਜੀ ਸਰ।
ਕੋਈ ਸਕੂਲ ਦਾ ਬੱਚਾ ਕਹਿੰਦੇ ਕੋਈ ਇਨਵੋਲਵ ਹੈਗਾ, ਕੁਝ ਪਤਾ ਲੱਗ?
ਸਰ, ਇਹਦੇ ਬਾਰੇ ਕੋਈ ਪਤਾ ਨਹੀਂ ਸਰ ਜੀ, ਇਹ ਸੀਨੀਅਰ ਅਫਸਰਾਂ ਨੂੰ ਪਤਾ ਹੋਏਗਾ ਜੀ।
ਟੀਮਾਂ ਬੁਲਾਈਆਂ ਗਈਆਂ ਸੀ, ਡੌਗ ਸਕੁਆਡ ਟੀਮ ਆਈ ਸੀ?
ਹਾਂਜੀ, dog squad anti sabotage check ਕਰਵਾਤੀ sir.
ਅੱਛਾ ਅੱਛਾ। ਇਹ ਅੱਜ ਸਵੇਰੇ ਵੀ ਚੈਕਿੰਗ ਕੀਤੀ ਗਈ
ਹਾਂਜੀ ਹਾਂਜੀ, ਪ੍ਰੋਪਰ ਚੈੱਕ ਕੀਤੀ ਸਰ।
ਤੇ ਹੁਣ ਸਕੂਲ ਦੇ ਵਿੱਚ ਛੁੱਟੀ ਹੈ ਇਸ ਵਕਤ?
ਹਾਂ, ਬੱਚਾ ਕੋਈ ਅੱਜ ਕੋਈ ਬੱਚਿਆਂ ਨੂੰ ਛੁੱਟੀ ਹੈ ਜੀ।
ਪਤਾ ਲੱਗ ਪਾਇਆ ਕਿੰਨੇ ਕੁ ਬੱਚੇ ਪੜ੍ਹਦੇ ਸਕੂਲ 'ਚ?
ਨਹੀਂ ਸਰ, ਇਹ ਨਹੀਂ ਪਤਾ ਕਿੰਨੇ ਬੱਚੇ ਪੜ੍ਹਦੇ ਆ। ਸਕੂਲ ਦਾ ਸਟਾਫ ਸਾਰਾ ਹਾਜ਼ਰ ਆ, ਸਕੂਲ ਸਕੂਲ ਦੇ ਬੱਚਿਆਂ ਨੂੰ ਛੁੱਟੀ ਹੈ ਜੀ।
ਸਕੂਲ ਦੇ ਬੱਚਿਆਂ ਨੂੰ ਛੁੱਟੀ।
ਹਾਂਜੀ ਸਰ।
ਫਿਲਹਾਲ ਇਹ ਜਾਂਚ ਪੂਰੀ ਕਰ ਲਿੱਤੀ, ਕੁਛ ਨਹੀਂ ਇਹਦੇ ਅੰਦਰ ਮਿਲਿਆ।
ਹਾਂਜੀ ਸਰ, ਜਾਂਚ ਪੂਰੀ ਕਰ ਲਈ ਹੈ ਜੀ। ਹਾਂਜੀ, ਬਿਲਕੁਲ ਸਰ।
ਤਾਂ ਬਿਲਕੁਲ ਇਹ ਜਿਵੇਂ ਕਿ ਪੁਲਿਸ ਦੱਸ ਰਹੀ ਹੈ ਕਿ ਜਾਂਚ ਜਿਹੜੀ ਆ ਕਰ ਲਿੱਤੀ ਗਈ ਹੈ, ਅੰਦਰ ਕੁਝ ਵੀ ਜਿਹੜਾ ਨਹੀਂ ਮਿਲਿਆ ਹੈਗਾ ਵਾ।
ਡੌਗ ਸਕੁਆਡ ਦੀਆਂ ਟੀਮਾਂ ਜਿਹੜੀਆਂ ਨੇ, ਬੰਬ ਸਕੁਆਡ ਦੀਆਂ ਟੀਮਾਂ, ਉਹ ਮੌਕੇ ਤੇ ਪਹੁੰਚੀਆਂ ਸੀਗੀਆਂ। ਉਹਨਾਂ ਵੱਲੋਂ ਇਹ ਪੂਰੀ ਜਾਂਚ ਕੀਤੀ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੰਦਰ ਪੁਲਿਸ ਦੇ ਅਧਿਕਾਰੀ ਜਿਹੜੇ ਨੇ ਲਗਾਤਾਰ ਜਾਂਚ ਪੜਤਾਲ ਕਰ ਰਹੇ ਨੇ, ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਲੁਧਿਆਣਾ ਦੇ ਇੱਕ ਸਕੂਲ ਹੈਗਾ ਵਾ ਜਿਸ ਨੂੰ ਬੰਬ ਦੇ ਨਾਲ ਉਡਾਨ ਦੀ ਧਮਕੀ ਮਿਲੀ ਆ। ਸ਼੍ਰੀ ਗੁਰੂ ਹਰੀ ਕ੍ਰਿਸ਼ਨ ਜਿਹੜਾ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਆ, ਧਾਂਦਰਾ ਰੋਡ ਤੇ ਸਕੂਲ ਹੈਗਾ ਵਾ। ਤਾਂ ਪੁਲਿਸ ਵੱਖ-ਵੱਖ ਐਂਗਲਾਂ ਤੋਂ ਜਾਂਚ ਕਰ ਰਹੀ ਆ, ਕਿੱਥੋਂ ਈਮੇਲ ਆਈ ਹੈ, ਕਿੱਦਾਂ ਕਿਸ ਕਿਸਨੇ ਈਮੇਲ ਭੇਜੀ ਹੈਗੀ ਆ। ਤਾਂ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਵੀ ਸਵੇਰੇ ਇੱਥੇ ਪਹੁੰਚੇ ਹੋਏ ਸੀਗੇ। ਰਾਤ ਵੀ ਸਰਚ ਅਭਿਆਨ ਚਲਾਇਆ ਗਿਆ ਸੀ। ਕਰੀਬ ਛੇ ਤੋਂ ਸੱਤ ਘੰਟੇ ਜਿਹੜਾ ਵਾ ਪੂਰਾ ਪੂਰਾ ਸਕੂਲ ਦੇ ਵਿੱਚ ਸਰਚ ਕੀਤੀ ਗਈ ਆ। ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਚੀਜ਼ ਜਿਹੜੀ ਆ ਉਹ ਸਕੂਲ ਦੇ ਵਿੱਚੋਂ ਨਹੀਂ ਮਿਲੀ ਹੈਗੀ ਆ। ਪੁਲਿਸ ਨੂੰ ਜੋ ਸੂਤਰ ਜਾਣਕਾਰੀ ਦੇ ਰਹੇ ਨੇ, ਇਹ ਪਤਾ ਲੱਗ ਪਾਇਆ ਕਿ ਇਹ ਈਮੇਲ ਦੇ ਰਾਹੀਂ ਇੱਕ ਧਮਕੀ ਜਿਹੜੀ ਆ ਦਿੱਤੀ ਗਈ ਸੀਗੀ। ਈਮੇਲ ਜਿਹੜਾ ਵਾ ਮੋਬਾਈਲ ਤੋਂ ਕੀਤੀ ਗਈ ਆ ਔਰ ਇਹ ਬਿਹਾਰ ਦਾ ਨੰਬਰ ਦੱਸਿਆ ਜਾ ਰਿਹਾ ਕਿ ਬਿਹਾਰ ਦਾ ਨੰਬਰ ਹੈਗਾ ਵਾ ਮੋਬਾਈਲ ਨੰਬਰ, ਜਿਸ ਰਾਹੀਂ ਇਹ ਈਮੇਲ ਜਿਹੜੀ ਆ ਪ੍ਰਿੰਸੀਪਲ ਨੂੰ ਦਿੱਤੀ ਗਈ ਆ ਔਰ ਇਹ ਲਿਖਿਆ ਗਿਆ ਕਿ ਪੰਜ ਤਰੀਕ ਨੂੰ ਇਸ ਸਕੂਲ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ। ਤਾਂ ਉਸ ਵਕਤ ਜਦੋਂ ਜਿਸ ਤਰ੍ਹਾਂ ਹੀ ਇਹ ਈਮੇਲ ਜਿਹੜੀ ਪ੍ਰਿੰਸੀਪਲ ਨੂੰ ਰਿਸੀਵ ਹੁੰਦੀ ਹੈ ਤਾਂ ਤੁਰੰਤ ਸਕੂਲ ਦੇ ਵਿੱਚ ਸਟਾਫ ਨੂੰ ਬੁਲਾ ਲਿੱਤਾ ਜਾਂਦਾ ਵਾ, ਸਕੂਲ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਜਾਂਦਾ ਵਾ। ਤਾਂ ਸਵੇਰ ਤੋਂ ਹੀ ਸਕੂਲ ਨੂੰ ਜਿਹੜਾ ਬੰਦ ਰੱਖਿਆ ਗਿਆ ਵਾ। ਸਕੂਲ ਦਾ ਹਰ ਇੱਕ ਕਮਰਾ ਜਿਹੜਾ ਵਾ ਜਾਂਚਿਆ ਗਿਆ ਵਾ, ਹਰ ਇੱਕ ਕੋਨਾ ਕੋਨਾ ਜਿਹੜਾ ਵਾ ਪੁਲਿਸ ਦੀਆਂ ਟੀਮਾਂ ਵੱਲੋਂ ਜਾਂਚ ਕੀਤੀ ਗਈ ਆ। ਬੰਬ ਸਕੁਆਡ ਦੀਆਂ ਟੀਮਾਂ, ਡੌਗ ਸਕੁਆਡ ਜਿਹੜੀਆਂ ਟੀਮਾਂ ਨੇ ਉਹ ਮੌਕੇ ਤੇ ਪਹੁੰਚੀਆਂ ਸੀਗੀਆਂ। ਉਹਨਾਂ ਨੇ ਪੂਰਾ ਸਕੂਲ ਜਿਹੜਾ ਵਾ ਜਾਂਚਿਆ ਹੈਗਾ ਵਾ। ਫਿਲਹਾਲ ਸਕੂਲ ਦੇ ਵਿੱਚੋਂ ਕੁਝ ਨਹੀਂ ਮਿਲਿਆ ਹੈਗਾ ਵਾ, ਪਰ ਪੁਲਿਸ ਦੀਆਂ ਟੀਮਾਂ ਜਿਹੜੀਆਂ ਵਾ ਛਾਪੇਮਾਰੀਆਂ ਕਰ ਰਹੀਆਂ ਵਾ, ਕਿੱਥੋਂ ਈਮੇਲ ਆਈ ਆ, ਵੱਖ-ਵੱਖ ਐਂਗਲਾਂ ਤੋਂ ਜਿਹੜੀ ਆ ਜਾਂਚ ਜਿਹੜੀ ਆ ਪੁਲਿਸ ਜਿਹੜੀ ਆ ਹੁਣ ਕਰ ਰਹੀ ਆ। ਤਾਂ ਇਹ ਵੀ ਪਤਾ ਲੱਗਿਆ ਕਿ ਜਲਦ ਹੀ ਜਿਹੜੇ ਦੋਸ਼ੀ ਜਿਹੜੇ ਨੇ, ਪੁਲਿਸ ਨੇ ਕਿਹਾ ਵਾ ਕਿ ਜਲਦੀ ਦੋਸ਼ੀਆਂ ਨੂੰ ਜਿਹੜਾ ਵਾ ਫੜ ਲਿੱਤਾ ਜਾਵੇਗਾ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦੂ, Jagbani ਟੀਵੀ, ਲੁਧਿਆਣਾ।